ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ, ਉਹ ਜਾਣਕਾਰੀ ਆ ਲਕੋਰੀਆ ਦੇ ਸੰਬੰਧ ਵਿੱਚ ਹੈ ਜੀ। ਜਿਹੜਾ ਲਕੋਰੀਆ ਹੈ, ਇਹ ਬਹੂ ਬੇਟੀਆਂ ਨੂੰ ਅਕਸਰ ਗਰਮੈਸ਼ ਦੀ ਵਜ੍ਹਾ ਨਾਲ ਹੋ ਜਾਂਦਾ ਜੀ। ਤੇ ਕਈ ਵਾਰੀ ਕੀ ਹੁੰਦਾ ਜੀ, ਲਕੋਰੀਏ ਦੀ ਵਜ੍ਹਾ ਨਾਲ ਤਰ੍ਹਾਂ ਤਰ੍ਹਾਂ ਦਾ ਪਾਣੀ ਹੈ ਜਿਹੜਾ ਉਹ ਪੈਣ ਲੱਗ ਜਾਂਦਾ, ਪੀਲਾ, ਕਾਲਾ, ਸਫੇਦ, ਇਸ ਤਰੀਕੇ ਦੇ ਰੰਗ ਬਰੰਗਾ ਜਿਹੜਾ ਪਾਣੀ ਹੈ ਉਹ ਪੈਣ ਲੱਗ ਜਾਂਦਾ ਜੀ, ਜਿਹਦੇ ਨਾਲ ਸਰੀਰ ਦੀ ਜਿਹੜੀ ਆਭਾ ਉਹ ਨਸ਼ਟ ਹੋ ਜਾਂਦੀ ਹੈ ਜੀ। ਤੇਜ ਹੁੰਦਾ ਜਿਹੜਾ ਸਰੀਰ ਦਾ ਤੇਜ, ਉਹ ਨਸ਼ਟ ਹੋ ਜਾਂਦਾ ਜੀ। ਤੇ ਜਿਹਦੇ ਚੱਲਦੇ ਕਮਰ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ, ਚਿਹਰੇ ਤੇ ਝੁਰੜੀਆਂ ਪੈ ਜਾਂਦੀਆਂ ਨੇ, ਵਧੀਆ ਸੂਰਤ ਤੋਂ ਬਦਸੂਰਤ ਹੋ ਜਾਂਦਾ ਜੀ, ਜਿਹੜਾ ਵੀ ਇਹਦਾ ਮਰੀਜ਼ ਬਣਦਾ ਹੈ। ਤੇ ਇਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਦਿੱਕਤਾਂ ਖੜ੍ਹੀਆਂ ਹੁੰਦੀਆਂ ਨੇ ਜੀ। ਜਦੋਂ ਕਮਰ ਦੇ ਵਿੱਚ ਦਰਦ ਰਹਿੰਦਾ ਤੇ ਕਿਸੇ ਕੰਮ ਨੂੰ ਮਨ ਨਹੀਂ ਕਰਦਾ, ਚਿੜਚਿੜਾ ਸੁਭਾਅ ਹੋ ਜਾਂਦਾ ਜੀ। ਇਹਦਾ ਮੁਕੰਮਲ ਹੱਲ ਹੈ ਆਪਣੇ ਕੋਲੇ ਜੀ। ਕਿਸੇ ਵੀ ਭੈਣ ਨੂੰ ਇਹ ਦਿੱਕਤ ਹੈ, ਕੋਈ ਬੇਟੀ ਨੂੰ ਦਿੱਕਤ ਹੈ, ਤਾਂ ਉਹ ਸੰਪਰਕ ਕਰ ਸਕਦਾ ਹੈ ਜੀ ਬੇਝਿਜਕ ਹੋ ਕੇ। ਠੀਕ ਹੈ ਜੀ। ਦਵਾਈ ਤਿਆਰ ਕਰਕੇ ਭੇਜ ਦਿੱਤੀ ਜਾਵੇਗੀ ਜੀ। 1500 ਰੁਪਏ ਦੀ ਦਵਾਈ ਬਣਨੀ ਹੈ, ਮੁਕੰਮਲ ਇਲਾਜ ਹੋਣਾ ਜੀ। 1500 ਦੇ ਵਿੱਚ ਫੁੱਲ ਕੋਰਸ ਹੈ ਜੀ ਲਕੋਰੀਏ ਦਾ। ਪਰ ਇਹ ਹੈ ਜੀ, ਉਹ ਜਿਹਦੀ ਕੋਈ ਰੰਗਦਾਰ ਪਾਣੀ ਪੈਂਦਾ, ਸਫੇਦ ਪਾਣੀ ਨੂੰ ਛੱਡ ਕੇ, ਤਾਂ ਉਹਦੇ ਵਾਸਤੇ ਥੋੜ੍ਹਾ ਜਿਹਾ ਵੱਖਰਾ ਟਰੀਟ ਹੈ, ਰੇਟ ਉਹਦਾ ਵੀ ਇਹੀ ਹੈ ਜੀ। ਠੀਕ ਹੈ ਜੀ। ਜਿਹੜਾ ਵੀ ਕੋਈ ਇਸ ਰੋਗ ਤੋਂ ਪੀੜਤ ਹੈ ਜੀ, ਉਹ ਮੈਸੇਜ ਕਰੇ ਜਾਂ ਫੋਨ ਕਰੇ, ਦਵਾਈ ਤਿਆਰ ਕਰਕੇ ਭੇਜ ਦਿੱਤੀ ਜਾਵੇਗੀ। ਇਹ ਗਰਮਾਇਸ਼ ਦੀ ਵਜ੍ਹਾ ਦੇ ਨਾਲ ਜਿਹੜਾ ਇਹ ਰੋਗ ਹੈ ਜੀ, ਉਹ ਉਤਪੰਨ ਹੁੰਦਾ ਹੈ। ਤੇ ਯਦੀ ਆਪ ਕੋਈ ਘਰੇਲੂ ਉਪਚਾਰ ਕਰਨਾ ਚਾਹੁੰਦੇ ਹੋ ਤਾਂ ਆਂਵਲੇ ਦਾ ਜਿਹੜਾ ਜੂਸ ਹੈ ਜੀ, ਉਹਦਾ ਇਸਤੇਮਾਲ ਕੀਤਾ ਜਾਵੇ। ਆਂਵਲੇ ਦੇ ਜੂਸ ਦਾ ਇਸਤੇਮਾਲ ਕੀਤਾ ਜਾਵੇ ਤਾਂ ਜੋ ਸਰੀਰ ਦੇ ਵਿੱਚ ਜਿਹੜੀ ਗਰਮਾਇਸ਼ ਆ ਉਹ ਘਟੇ। ਗਰਮਾਇਸ਼ ਘਟੇ ਤਾਂ ਲਕੋਰੀਆ ਸਹੀ ਹੋਵੇ।
ਸਰੀਰ ਦਾ ਜਿਹੜਾ ਤੇਜ ਆ ਉਹ ਫਿਰ ਤੋਂ ਬਹਾਲ ਹੋਵੇ, ਕਮਰ ਦਰਦ ਦਾ ਜਿਹੜਾ ਉਹ ਦੌੜ ਜਾਏ। ਇਹ ਦਿੱਕਤ ਅਕਸਰ ਹੋ ਜਾਂਦੀ ਹੈ ਜੀ, ਬਹੂ ਬੇਟੀਆਂ ਨੂੰ ਅਕਸਰ ਇਹ ਦਿੱਕਤ ਹੈ ਜਿਹੜੀ ਇਹ ਹੋ ਜਾਂਦੀ ਹੈ। ਇਹ ਤੋਂ ਘਬਰਾਉਣਾ ਨਹੀਂ, ਇਹ ਕੋਈ ਲਾ ਇਲਾਜ ਤਾਂ ਹੈ ਹੀ ਨਹੀਂ ਵੀ ਜਿਹੜਾ ਇਹਦਾ ਇਲਾਜ ਨਹੀਂ ਹੋਣਾ। ਬਸ ਖੁੱਲ੍ਹ ਕੇ ਦੱਸਣੀ ਪੈਣੀ ਹੈ ਜੀ ਗੱਲ, ਭਾਵੇਂ ਮੈਸੇਜ ਕਰ ਦਿਓ, ਇਹਦੇ ਵਿੱਚ ਸੰਗ ਸ਼ਰਮ ਵਾਲੀ ਕੋਈ ਗੱਲ ਨਹੀਂ ਜੀ, ਅਕਸਰ ਹੋ ਜਾਂਦਾ ਹੈ ਗਰਮਾਇਸ਼ ਦੀ ਵਜ੍ਹਾ ਨਾਲ। ਠੀਕ ਹੈ ਜੀ, ਨੰਬਰ ਹੈ ਜੀ ਆਪਣਾ 9478171026। ਠੀਕ ਹੈ ਜੀ, ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਦਵਾਈ ਤਿਆਰ ਕਰਕੇ ਭੇਜ ਦਿੱਤੀ ਜਾਵੇਗੀ। ਹਾਂ ਜੀ, ਸ਼ੁਕਰੀਆ ਜੀ, ਬੜੀ ਮਿਹਰਬਾਨੀ। ਪ੍ਰਮਾਤਮਾ ਸਭ ਨੂੰ ਸਲਾਮਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਵਾਲੇ ਜੀਵਨ ਦੀ ਬਖਸ਼ਿਸ਼ ਕਰੇ ਜੀ। ਸਤਿ ਸ਼੍ਰੀ ਅਕਾਲ ਮਿੱਤਰੋ।